ਆਈਏ ਪ੍ਰਭੂ ਦੇ ਵਚਨ ਚ ਦੇਖਦੇ ਹਾਂ। ਸੋ ਜੋ ਅਸੀਂ ਦੇਖ ਰਹੇ ਸੀਗੇ, ਪਹਿਲਾ ਸੈਮੂਅਲ 24 ਅਧਿਆਏ, ਉਹਦਾ ਇੱਕ ਵਚਨ ਦੇਖ ਚੁੱਕੇ ਸੀਗੇ ਆਪਾਂ। ਸੋ ਅੱਜ ਅਸੀਂ ਦੋ ਵਚਨ ਤੋਂ ਦੇਖਣਾ ਇੱਕ ਵਾਰ। ਪਹਿਲਾ ਸੈਮੂਅਲ 24 ਅਧਿਆਏ 1 ਤੋਂ ਹੀ ਪੜ੍ਹ ਦੇਣਾ, 1 ਤੋਂ 7 ਤੱਕ। ਸੋ ਪਹਿਲਾਂ ਇੱਕ ਵਚਨ ਪੜ੍ਹ ਦੇਣਾ, ਪਹਿਲਾ ਸੈਮੂਅਲ 24 ਅਧਿਆਏ, ਉਹਦਾ ਇੱਕ ਵਚਨ।
ਅਜਿਹਾ ਹੋਇਆ, ਜਦ ਸ਼ਾਊਲ ਫਲਿਸਤੀਆਂ ਦਾ ਪਿੱਛਾ ਕਰਨ ਤੋਂ ਮੁੜ ਪਿਆ, ਤਾਂ ਲੋਕਾਂ ਨੇ ਉਹਨੂੰ ਖਬਰ ਦਿੱਤੀ ਕਿ ਵੇਖੋ, ਦਾਊਦ ਏਨ-ਗਦੀ ਦੀ ਉਜਾੜ ਵਿੱਚ ਹੈ। ਤਦ ਸ਼ਾਊਲ ਸਾਰੇ ਇਜ਼ਰਾਈਲ ਵਿੱਚੋਂ 3000 ਚੁਣਵੇਂ ਮਨੁੱਖ ਕੱਢ ਕੇ ਜੰਗਲੀ ਬੱਕਰੀਆਂ ਦੇ ਟੇਕਰੇ ਵੱਲ ਦਾਊਦ ਅਤੇ ਉਹਦੇ ਮਨੁੱਖਾਂ ਨੂੰ ਭਾਲਣ ਤੁਰਿਆ। ਤਦ ਉਹ ਭੇਡਾਂ ਦੇ ਵਾੜਿਆਂ ਨੂੰ ਅੱਪੜ ਪਿਆ।
ਬਸ ਜੋ ਅਸੀਂ ਲਾਸਟ ਦੇਖ ਰਹੇ ਸੀਗੇ, ਸੋ ਇਹੀ ਦੇਖਿਆ ਸੀਗਾ ਕਿ ਸ਼ਾਊਲ ਦਾਊਦ ਦੇ ਸਾਹਮਣੇ ਗੁਫਾ ਦੇ ਵਿੱਚ ਲੇਟਿਆ ਹੋਇਆ ਆ। 7 ਤੱਕ ਮੇਰੇ ਖਿਆਲ ਨਾਲ ਆਪਾਂ ਪੜ੍ਹ ਲਿਆ ਸੀਗਾ, ਇੱਕ ਵਚਨ ਦਾ ਵਿਵਰਨ ਕੀਤਾ ਸੀਗਾ, ਦੂਸਰੇ ਦਾ ਨਹੀਂ ਸੀ ਕੀਤਾ। ਹਲਕਾ ਰਿਪੀਟ ਕਰ ਲੈਂਦੇ ਆਪਾਂ। ਸੋ ਸ਼ਾਊਲ ਦਾਊਦ ਦੇ ਸਾਹਮਣੇ ਗੁਫਾ ਦੇ ਵਿੱਚ ਆ। ਦਾਊਦ ਦੇ ਕੋਲ ਹੁਣ ਮੌਕਾ ਆ, ਉਹ ਸ਼ਾਊਲ ਨੂੰ ਕੀ ਕਰ ਸਕਦਾ? ਮਾਰ ਸਕਦਾ, ਬਦਲਾ ਲੈ ਸਕਦਾ, ਆਪਣੇ ਹਾਲਾਤ ਨੂੰ ਆਪਣੇ ਬਲ ਦੇ ਨਾਲ ਠੀਕ ਕਰ ਸਕਦਾ। ਇੱਦਾਂ ਦੇਖ ਰਹੇ ਸੀਗੇ ਕਿ ਸ਼ਾਊਲ ਵੀ ਆਪਣੇ ਦਮਾਦ ਨੂੰ, ਆਪਣੇ ਜਵਾਈ ਨੂੰ ਮਾਰਨ ਦੇ ਲਈ ਕੀ ਆ, 3000 ਛਾਂਟ ਕੇ ਯੋਧੇ ਲੈ ਕੇ ਜਾ ਰਿਹਾ। ਮਾਰਨਾ ਕਿਹਨੂੰ ਭਲਾ? ਆਪਣੇ ਜਵਾਈ ਨੂੰ ਮਾਰਨਾ। 3000 ਛਾਂਟ ਕੇ ਪਰਖੇ ਹੋਏ ਯੋਧੇ ਜਿਹੜੇ ਆ, ਉਹ ਨਾਲ ਲੈ ਕੇ ਜਾ ਰਿਹਾ। ਦੇਖ ਰਹੇ ਸੀਗੇ ਕਿ ਅਗਰ ਅਸੀਂ ਇਸ ਜਗ੍ਹਾ ਤੇ ਹੁੰਨੇ ਤੇ ਕੀ ਕਰਦੇ? ਦਾਊਦ ਕੋਲ ਮੌਕਾ ਆ, ਹੁਣ ਉਹ ਇਹਨੂੰ ਮਾਰ ਸਕਦਾ, ਹੱਥ ਚਲਾ ਸਕਦਾ, ਪਰ ਅਸੀਂ ਦੇਖਿਆ ਕਿ ਦਾਊਦ ਕੀ ਨਹੀਂ ਕਰ ਰਿਹਾ, ਦਾਊਦ ਆਪਣਾ ਹੱਥ ਨਹੀਂ ਚਲਾ ਰਿਹਾ। ਹਲਕਾ ਰਿਪੀਟ ਕਰਨਾ, ਜ਼ਿਆਦਾ ਨਹੀਂ। ਸੋ ਇਹਨੂੰ ਦੇਖ ਚੁੱਕੇ ਸੀਗੇ, ਅੱਜ ਆਪਾਂ ਅੱਗੇ ਵਧਣਾ ਆ। ਸੋ ਹਾਂ, ਪੜ੍ਹਾਂਗੇ ਵਚਨ ਜਿੱਥੋਂ ਛੱਡਿਆ।
ਤਦ ਉਹ ਭੇਡਾਂ ਦੇ ਵਾੜਿਆਂ ਨੂੰ ਅੱਪੜ ਪਿਆ, ਜੋ ਪਹੇ ਦੇ ਕੋਲ ਸਨ। ਉੱਥੇ ਇੱਕ ਖੁੰਦਰ ਸੀ। ਸੋ ਸ਼ਾਊਲ ਸੁਚੇਤੇ ਫਿਰਨ ਲਈ ਉਸ ਖੁੰਦਰ ਵਿੱਚ ਵੜ ਗਿਆ। ਹਾਂ। ਅਤੇ ਉਸ ਵੇਲੇ ਦਾਊਦ ਆਪਣਿਆਂ ਮਨੁੱਖਾਂ ਸਣੇ ਉਸੇ ਖੁੰਦਰ ਦੀਆਂ ਨੁੱਕਰਾਂ ਵਿੱਚ ਬੈਠਾ ਹੋਇਆ ਸੀ। ਦਾਊਦ ਦੇ ਮਨੁੱਖਾਂ ਨੇ ਉਹਨੂੰ ਆਖਿਆ, ਵੇਖੋ, ਉਹ ਦਿਨ ਆਇਆ ਹੈ ਜੋ ਯਹੋਵਾ ਨੇ ਤੁਹਾਨੂੰ ਆਖਿਆ ਸੀ।
ਹੁਣ ਦੋਨੋਂ ਇੱਕੋ ਹੀ ਜਗ੍ਹਾ ਤੇ ਆ। ਦਾਊਦ ਵੀ ਇੱਕ ਹੀ ਗੁਫਾ ਦੇ ਵਿੱਚ ਆ ਔਰ ਕੌਣ ਆ ਭਲਾ? ਸ਼ਾਊਲ ਵੀ ਉਸੇ ਗੁਫਾ ਦੇ ਵਿੱਚ ਆ। ਪਰਮੇਸ਼ਰ ਨੇ ਇੱਕ ਐਸਾ ਇੱਕ ਹਾਲਾਤ ਸਾਹਮਣੇ ਲਿਆ ਕੇ ਰੱਖ ਦਿੱਤਾ। ਕਦੋਂ ਤੋਂ ਸ਼ਾਊਲ ਦਾਊਦ ਦੇ ਪਿੱਛੇ ਪਿਆ ਹੋਇਆ, ਕਦੋਂ ਤੋਂ ਸ਼ਾਊਲ ਇਸ ਕੋਸ਼ਿਸ਼ ਦੇ ਵਿੱਚ ਆ ਕਿ ਮੈਂ ਦਾਊਦ ਨੂੰ ਕੀ ਕਰਾਂ, ਜਾਨੋਂ ਮਾਰਾਂ। ਅੱਜ ਕਿੱਡਾ ਜ਼ਬਰਦਸਤ ਇੱਕ ਸਮੇਂ ਆ ਗਿਆ, ਸ਼ਾਊਲ ਵੀ ਸਾਹਮਣੇ ਆ ਔਰ ਦਾਊਦ ਵੀ ਕੀ ਆ, ਇੱਕ ਦੂਸਰੇ ਦੇ ਬਿਲਕੁਲ ਸਾਹਮਣੇ ਆ। ਮੌਕਾ ਆ ਅੱਜ ਕੁਛ ਕਰਨ ਦਾ। ਸੋ ਪ੍ਰਭੂ ਇੱਦਾਂ ਦੇ ਹਾਲਾਤਾਂ ਦੁਆਰਾ ਸਾਨੂੰ ਵੀ ਕੁਛ ਕੀ ਕਰਦਾ, ਬੜਾ ਕੁਛ ਸਿਖਾਉਂਦੇ। ਕਈ ਵਾਰ ਸਾਡੇ ਸਾਹਮਣੇ ਵੀ ਕੀ ਆ, ਇੱਦਾਂ ਦੇ ਮਾਹੌਲ ਕਈ ਵਾਰ ਬਣ ਜਾਂਦੇ, ਜਿੱਥੇ ਸਾਨੂੰ ਫੈਸਲਾ ਲੈਣਾ ਕੀ ਹੋ ਜਾਂਦਾ, ਬੜਾ ਬੜਾ ਮੁਸ਼ਕਲ ਹੋ ਜਾਂਦਾ, ਫੈਸਲਾ ਲਿਆ ਨਹੀਂ ਜਾਂਦਾ, ਕਿਉਂਕਿ ਹਾਲਾਤ ਹੀ ਕਈ ਵਾਰ ਸਾਡੇ ਸਾਹਮਣੇ ਕੀ ਆ, ਇੱਦਾਂ ਦੇ ਆ ਜਾਂਦੇ। ਲੇਕਿਨ ਦਾਊਦ ਦਾ ਫੈਸਲਾ ਆਪਾਂ 1 ਤੋਂ 7 ਜਦੋਂ ਪੜ੍ਹਾਂਗੇ, ਆਪਾਂ ਦੇਖ ਰਹੇ ਹਾਂ ਦਾਊਦ ਨੇ ਫੈਸਲਾ ਕੀ ਲਿਆ ਕਿ ਮੈਂ ਹੱਥ ਨਹੀਂ ਚਲਾਉਣਾ। ਪਰ ਸਾਡੇ ਕੋਲ ਜਦੋਂ ਸਾਡੇ ਜੀਵਨ 'ਚ ਕਈ ਵਾਰ ਇੱਦਾਂ ਦੇ ਮਾਹੌਲ ਬਣ ਜਾਂਦੇ, ਇੱਦਾਂ ਦੇ ਹਾਲਾਤ ਆ ਜਾਂਦੇ ਜਿੱਥੇ ਸਾਨੂੰ ਵਚਨ ਦੇ ਹੱਕ ਦੇ ਵਿੱਚ ਫੈਸਲਾ ਲੈਣਾ ਕੀ ਲੱਗਦਾ ਭਲਾ? ਬੜਾ ਮੁਸ਼ਕਲ ਲੱਗਦਾ। ਅਸੀਂ ਆਪਣੀ ਸਮਝ ਦਾ ਸਹਾਰਾ, ਆਪਣੀ ਬੁੱਧ ਦਾ ਸਹਾਰਾ ਲੈਂਦੇ ਹਾਂ, ਆਪਣੇ ਬਲ ਦੇ ਨਾਲ ਕੁਛ ਕਰਨ ਦੇ ਕੀ ਕਰਦੇ ਭਲਾ? ਕੋਸ਼ਿਸ਼ ਕਰਦੇ। ਜਦੋਂ ਜੀਵਨ ਦੇ ਵਿੱਚ ਕਠਿਨ ਹਾਲਾਤ, ਕਠਿਨ ਪਰਿਸਥਿਤੀਆਂ, ਕਈ ਪ੍ਰਕਾਰ ਦੇ ਇੱਦਾਂ ਦੇ ਮਾਹੌਲ ਬਣ ਜਾਂਦੇ ਜਿੱਥੇ ਸਾਨੂੰ ਸਮਝ ਨਹੀਂ ਆਉਂਦੀ ਅਸੀਂ ਕਰੀਏ ਕੀ, ਉੱਥੇ ਅਸੀਂ ਆਪਣੇ ਹਾਲਾਤ ਨੂੰ ਠੀਕ ਕਰਨ ਲਈ ਅਸੀਂ ਕੀ ਕਰਦੇ ਭਲਾ? ਆਪਣੇ ਤਰੀਕੇ ਦੇ ਨਾਲ ਕੁਛ ਕਰਨ ਦੀ ਕੋਸ਼ਿਸ਼ ਕਰਦੇ। ਮਤਲਬ ਵਚਨ ਦੇ ਹੱਕ ਦਾ ਕੀ ਨਹੀਂ ਲੈਂਦੇ ਭਲਾ? ਫੈਸਲਾ ਨਹੀਂ ਲੈਂਦੇ। ਸੋ ਪਿਛਲੇ ਹਫਤੇ ਵੀ ਮੈਂ ਦੇਖ ਰਹੇ ਸੀਗੇ ਇੱਕ ਜਗ੍ਹਾ ਤੇ ਵਚਨ ਨੂੰ, ਗੱਲ ਕਰਦੇ ਸੀਗੇ ਕਿ ਸਾਡਾ ਵਚਨ ਸਿੱਖਣ ਦਾ, ਜਦੋਂ ਸਿੱਖਦੇ ਹਾਂ ਤੇ ਫਿਰ ਸਿੱਖਣ ਦਾ ਮਕਸਦ ਕੀ ਹੈ? ਵਚਨ ਸਿੱਖਦੇ ਕਿਉਂ? ਵਚਨ ਇਸ ਲਈ ਸਿੱਖਦੇ ਹਾਂ ਕਿ ਅਸੀਂ ਆਪਣੇ ਜੀਵਨ 'ਚ ਆਏ ਹੋਏ ਕਠਿਨ ਹਾਲਾਤਾਂ ਤੇ ਇੱਕ ਮਜ਼ਬੂਤ ਫੈਸਲਾ ਲੈ ਸਕੀਏ। ਵਚਨ ਸਿੱਖਣ ਦਾ ਕਾਰਨ ਇਹੀ ਹੈ ਕਿ ਜਦੋਂ ਸਾਡੇ ਜੀਵਨ 'ਚ ਉਤਾਰ ਚੜ੍ਹਾਵ ਹੋਣ, ਹਾਲਾਤ ਮੁਸ਼ਕਲ ਹੋਣ, ਜਦੋਂ ਸਮਝ ਨਾ ਆਵੇ ਕਰਨਾ ਕੀ ਆ, ਸਿੱਖੇ ਹੋਏ ਵਚਨ ਦੇ ਦੁਆਰਾ ਕੀ ਲੈਣਾ ਜ਼ਿੰਦਗੀ 'ਚ ਆਪਣੀ 'ਚ? ਫੈਸਲਾ ਲੈਣਾ। ਪਰ ਹੁੰਦਾ ਕੀ ਆ, ਜਦੋਂ ਹਾਲਾਤ ਹੁੰਦਾ ਅਸੀਂ ਫੈਸਲਾ ਲੈ ਲੈਂਦੇ ਆ ਆਪਣੇ ਜੀਵਨ ਨੂੰ ਖੁਸ਼ਹਾਲ ਬਣਾਉਣ ਦਾ, ਆਪਣੇ ਹਾਲਾਤ ਨੂੰ ਠੀਕ ਕਰਨ ਦਾ, ਮਤਲਬ ਆਪਣੀ ਬੁੱਧ ਦਾ ਸਹਾਰਾ। ਫੈਸਲਾ ਪਰਮੇਸ਼ਰ ਦੇ ਹੱਕ ਦਾ ਨਹੀਂ, ਵਚਨ ਦੇ ਹੱਕ ਦਾ ਨਹੀਂ, ਜੋ ਸਿੱਖਿਆ ਹੋਇਆ ਉਹਨੂੰ ਇਸਤੇਮਾਲ ਕਰਨ ਦਾ ਨਹੀਂ, ਬਲਕਿ ਉਹ ਫੈਸਲਾ ਲੈਂਦੇ ਆ ਜਿਹੜਾ ਵਚਨ ਦੇ ਕੀ ਹੁੰਦਾ ਭਲਾ? ਖਿਲਾਫ ਹੁੰਦਾ। ਜੋ ਪਰਮੇਸ਼ਰ ਨੂੰ ਸਾਡਾ ਫੈਸਲਾ ਪਸੰਦ ਨਹੀਂ ਆਉਂਦਾ, ਅਸੀਂ ਆਪਣੇ ਜੀਵਨ 'ਚ ਉਹ ਫੈਸਲਾ ਲੈਂਦੇ ਹਾਂ। ਪਰ ਵਚਨ ਇਸ ਲਈ ਸਿੱਖਦੇ, ਜਦੋਂ ਜੀਵਨ 'ਚ ਕਠਿਨ ਹਾਲਾਤ ਆਵੇ, ਉਦੋਂ ਮੈਂ ਸਿੱਖੇ ਹੋਏ ਵਚਨ ਦੇ ਨਾਲ ਫੈਸਲਾ ਪਰਮੇਸ਼ਰ ਦੀ ਇੱਛਾ ਦਾ ਲੈਣਾ। ਇਸ ਲਈ ਇੱਧਰ ਕੀ ਹੁੰਦਾ ਹੈ, ਜ਼ਿਆਦਾਤਰ ਮਸੀਹੀ ਭੈਣ ਭਰਾ ਜਦੋਂ ਫੈਸਲਾ ਲੈਣ ਦੀ ਘੜੀ ਆਉਂਦੀ ਹੈ, ਉਦੋਂ ਆਪਣੀ ਬੁੱਧ ਦਾ ਸਹਾਰਾ ਲੈਂਦੇ, ਉਦੋਂ ਆਪਣੀ ਇੱਛਾ ਦੇ ਨਾਲ ਫੈਸਲਾ ਲੈਂਦੇ, ਉਦੋਂ ਉਹ ਫੈਸਲਾ ਲੈਂਦੇ ਆ ਜਿਹੜਾ ਪਰਮੇਸ਼ਰ ਨੂੰ ਕੀ ਨਹੀਂ ਹੈ ਭਲਾ? ਪਸੰਦ ਨਹੀਂ। ਮਤਲਬ ਵਚਨ ਤੋਂ ਬਾਹਰ। ਮੈਂ ਉਦਾਹਰਣ ਨਹੀਂ ਕੋਈ ਵੀ ਦੇਣੀ, ਅਸੀਂ ਸਮਝਦੇ ਹਾਂ ਜੀਵਨ 'ਚ ਜਦੋਂ ਜਦੋਂ ਕੋਈ ਵੀ ਪਰਿਸਥਿਤੀ ਆਉਂਦੀ, ਕੋਈ ਵੀ ਮਾਹੌਲ ਆਉਂਦਾ, ਕੋਈ ਵੀ ਹਾਲਾਤ ਆਉਂਦਾ, ਸਾਨੂੰ ਵਚਨ ਭੁੱਲ ਜਾਂਦਾ, ਸਾਨੂੰ ਪ੍ਰਾਰਥਨਾ ਆਰਾਧਨਾ ਕੀ ਹੋ ਜਾਂਦੀ? ਭੁੱਲ ਜਾਂਦੀ। ਸਾਨੂੰ ਭੁੱਲ ਜਾਂਦਾ ਕਿ ਇੱਕ ਪਰਮੇਸ਼ਰ ਨੂੰ ਅਸੀਂ ਆਪਣਾ ਜੀਵਨ ਕੀ ਕੀਤਾ ਹੈ? ਸੌਂਪਿਆ ਹੋਇਆ। ਆਪਣੇ ਜੀਵਨ 'ਚ ਨਿਰਾਸ਼ ਹਤਾਸ਼ ਹੋ ਕੇ ਬੈਠ ਜਾਂਦੇ, ਆਪਣੇ ਹਾਲਾਤ, ਆਪਣੇ ਮਾਹੌਲ ਨੂੰ ਆਪ ਠੀਕ ਕਰਨ ਦੇ ਲਈ ਕਈ ਪ੍ਰਕਾਰ ਦੀਆਂ ਯੋਜਨਾਵਾਂ ਬਣਾਉਂਦੇ, ਫੈਸਲਾ ਨਹੀਂ ਲੈ ਪਾ ਰਹੇ। ਇਸ ਲਈ ਅਸੀਂ ਦੇਖ ਰਹੇ ਸੀ ਵਚਨ ਦੇ ਵਿੱਚੋਂ ਕਿ ਫੈਸਲਾ, ਜਦੋਂ ਅਸੀਂ ਸ਼ਦਰਕ, ਮੇਸ਼ਕ, ਅਬੇਦਨਗੋ ਨੂੰ ਦੇਖਦੇ, ਨਬੂਕਦਨੱਸਰ ਦੇ ਸਮੇਂ ਦੇ ਵਿੱਚ ਕੀ ਹੋਇਆ? ਇੱਕ ਬਹੁਤ ਵੱਡੀ ਸੋਨੇ ਦੀ ਜਦੋਂ ਮੂਰਤੀ ਬਣਾਈ ਗਈ ਤੇ ਇੱਕ ਆਗਿਆ ਕੀਤੀ ਗਈ ਕਿ ਸਾਰੇ ਲੋਕ ਆ ਕੇ ਇਹਦੇ ਅੱਗੇ ਕੀ ਕਰਨ ਭਲਾ? ਇਹਨੂੰ ਝੁੱਕ ਕੇ ਮੱਥਾ ਟੇਕਣ।
ਔਰ ਇੱਕ ਇਹੀ ਨੌਜਵਾਨ ਸ਼ਦਰਕ, ਮੇਸ਼ਕ, ਅਬੇਦਨਗੋ ਸੀਗੇ, ਜਿਨ੍ਹਾਂ ਨੇ ਕੀ ਫੈਸਲਾ ਲਿਆ ਭਲਾ? ਅਸੀਂ ਇਹਦੇ ਅੱਗੇ ਝੁੱਕ ਕੇ ਇਹਨੂੰ ਮੱਥਾ ਨਹੀਂ ਟੇਕ ਸਕਦੇ, ਕਿਉਂਕਿ ਸਾਨੂੰ ਸਾਡੇ ਪਰਮੇਸ਼ਰ ਦੀ ਵਿਵਸਥਾ ਕੀ ਸਿਖਾਉਂਦੀ ਭਲਾ? ਤੇਰਾ ਸਿਰ ਸਿਰਫ ਤੇਰੇ ਪਰਮੇਸ਼ਰ ਦੇ ਅੱਗੇ ਝੁਕਣਾ। ਹੁਣ ਇੱਥੇ ਅਸੀਂ ਕੀ ਦੇਖ ਰਹੇ? ਇੱਕ ਐਸੀ ਪਰਿਸਥਿਤੀ, ਇੱਕ ਐਸਾ ਮਾਹੌਲ ਆਇਆ ਜਿੱਥੇ ਉਹਨਾਂ ਨੇ ਫੈਸਲਾ ਕਿਹੜਾ ਕੀਤਾ ਭਲਾ? ਪਰਮੇਸ਼ਰ ਦੀ ਇੱਛਾ ਦਾ ਫੈਸਲਾ ਕੀਤਾ। ਹਾਲੇਲੂਇਆ। ਕਿਹੜਾ ਫੈਸਲਾ ਕੀਤਾ ਭਲਾ? ਪਰਮੇਸ਼ਰ ਦੀ ਇੱਛਾ ਦਾ ਫੈਸਲਾ ਕੀਤਾ। ਹੁਣ ਮੇਰੇ ਪਿਆਰੋ, ਜਦੋਂ ਅਸੀਂ ਪਰਮੇਸ਼ਰ ਦੀ ਇੱਛਾ ਦਾ ਫੈਸਲਾ ਕਰਨਾ, ਵਚਨ ਦੇ ਹੱਕ ਦਾ ਫੈਸਲਾ ਕਰਨਾ ਨਾ, ਤੇ ਸਾਨੂੰ ਮਾਹੌਲ ਕਿੱਦਾਂ ਦਾ ਮਿਲਣਾ ਭਲਾ ਅੱਗਿਓਂ? ਅੱਗਿਓਂ ਮਾਹੌਲ ਫਿਰ ਚੰਗਾ ਨਹੀਂ ਮਿਲਣਾ, ਅੱਗਿਓਂ ਮਾਹੌਲ ਬੜਾ ਭਿਆਨਕ ਮਿਲਣਾ ਸਾਨੂੰ, ਖਤਰਨਾਕ ਮਿਲਣਾ। ਪਹਿਲੀ ਗੱਲ ਤੇ ਫੈਸਲਾ ਲੈ ਹੀ ਨਹੀਂ ਪਾਉਂਦੇ, ਤੇ ਜੇ ਫੈਸਲਾ ਲੈ ਲੈਂਦੇ ਆ ਤਾਂ ਫਿਰ ਮਾਹੌਲ ਕਿੱਦਾਂ ਦਾ ਮਿਲਦਾ ਭਲਾ ਅੱਗਿਓਂ? ਮਾਹੌਲ ਅੱਗਿਓਂ ਸਾਡੇ ਖਿਲਾਫ ਮਿਲਦਾ। ਹੁਣ ਸ਼ਦਰਕ, ਮੇਸ਼ਕ, ਅਬੇਦਨਗੋ ਸਾਰਿਆਂ ਨੇ ਸਿਰ ਝੁਕਾ ਤਾ, ਪਰ ਇਹ ਤਿੰਨ ਨੌਜਵਾਨ ਕੀ ਕਹਿ ਰਹੇ ਭਲਾ? ਅਸੀਂ ਆਪਣੇ ਪਰਮੇਸ਼ਰ ਤੋਂ ਸਿਵਾਏ ਕਿਸੇ ਅੱਗੇ ਕੀ ਨਹੀਂ ਝੁਕਾਉਂਦੇ ਭਲਾ? ਸਿਰ ਨਹੀਂ ਝੁਕਾਉਂਦੇ। ਫੈਸਲਾ ਲੈ ਲਿਆ ਨਾ ਪਰਮੇਸ਼ਰ ਦੇ ਹੱਕ ਦਾ। ਹੁਣ ਜਦੋਂ ਫੈਸਲਾ ਲਿਆ ਤੇ ਫੈਸਲਾ ਲੈਣ ਤੋਂ ਬਾਅਦ ਫਰਮਾਨ ਕੀ ਆਇਆ? ਚੱਕ ਕੇ ਕਿੱਥੇ ਸਿੱਟੋ ਇਹਨਾਂ ਨੂੰ ਭਲਾ? ਹੁਣ ਜਦੋਂ ਫੈਸਲਾ ਲੈ ਲਿਆ ਤੇ ਅੱਗੇ ਮਾਹੌਲ ਹੋਰ ਭਿਆਨਕ ਆ, ਅੱਗ ਦੀ ਭੱਠੀ 'ਚ। ਤੇ ਰਾਜਾ ਕੀ ਕਹਿ ਰਿਹਾ ਭਲਾ? ਨੋਰਮਲ ਅੱਗ ਦੇ ਵਿੱਚ ਨਹੀਂ, ਅੱਗ ਦਾ ਸੇਕ ਜਿਹੜਾ ਆ ਭੱਠੀ ਦਾ 7 ਗੁਣਾ ਕੀ ਕਰ ਦਿਓ? ਵਧਾ ਦਿਓ। ਹੁਣ ਫੈਸਲਾ ਲੈਣ ਤੋਂ ਬਾਅਦ ਏਦਾਂ ਦਾ ਸੁਨੇਹਾ ਆ ਕਿ ਤੁਹਾਨੂੰ ਉਸ ਅੱਗ ਦੇ ਵਿੱਚ ਸਿੱਟੇ ਜਾਣਾ ਆ ਜਿਹਦਾ ਸੇਕ ਕੀ ਆ ਭਲਾ? 7 ਗੁਣਾ ਵਧਣਾ। ਤੇ ਹੁਣ ਫੈਸਲਾ ਬਦਲਿਆ ਜਾ ਸਕਦਾ ਸੀਗਾ? ਮੈਂ ਦੱਸ ਰਿਹਾ ਨਾ, ਜ਼ਿਆਦਾਤਰ ਭੈਣ ਭਰਾ ਫੈਸਲਾ ਲੈਂਦੇ ਹੀ ਨਹੀਂ ਆ। ਜਦੋਂ ਜੀਵਨ 'ਚ ਹਾਲਾਤ ਹੁੰਦਾ ਨਾ, ਸਭ ਨੋਰਮਲ ਨੋਰਮਲ ਜਿਹੀਆਂ ਮੈਂ ਗੱਲਾਂ ਦੱਸ ਦੇਣਾ, ਵੱਡੇ ਹਾਲਾਤ ਤਾਂ ਸਾਡੇ ਜੀਵਨਾਂ 'ਚ ਕਦੀ ਆਉਂਦੇ ਨਹੀਂ, ਕਿਉਂਕਿ ਅਸੀਂ ਇਸ ਲਾਇਕ ਨਹੀਂ ਆ ਕਿ ਸਾਡੇ ਜੀਵਨਾਂ 'ਚ ਕੀ ਹੋਣ ਭਲਾ, ਵੱਡੇ ਹਾਲਾਤ ਹੋਣ ਤੇ ਅਸੀਂ ਪ੍ਰਭੂ ਦੀ ਮਹਿਮਾ ਨੂੰ ਆਪਣੇ ਜੀਵਨਾਂ 'ਚੋਂ ਦਿਖਾ ਸਕੀਏ। ਅਸੀਂ ਇਸ ਲਾਇਕ ਨਹੀਂ ਆ। ਹਾਲਾਤ ਸਾਡੇ ਕਿੱਦਾਂ ਦੇ, ਵਿਆਹ ਸ਼ਾਦੀ ਆ ਗਏ ਤੇ ਸਾਡਾ ਉੱਥੇ ਸਭ ਕੀ ਹੋ ਜਾਂਦਾ ਭਲਾ? ਸਾਡੇ ਭੈਣ ਭਰਾਵਾਂ ਦਾ ਉੱਥੇ ਪਤਾ ਲੱਗ ਜਾਂਦਾ ਹੁੰਦਾ ਅਸੀਂ ਕੀ ਆ, ਸਾਡੇ ਪਹਿਰਾਵਿਆਂ ਤੋਂ, ਸਾਡੇ ਮੂੰਹਾਂ ਤੋਂ, ਸਾਡੀਆਂ ਗੱਲਾਂ ਤੋਂ, ਸਾਡੇ ਉੱਠਣ ਬੈਠਣ ਤੋਂ, ਸਾਡੇ ਚਾਲ ਚੱਲਣ ਤੋਂ ਕੀ ਆ। ਕੋਈ ਵਿਆਹ ਸ਼ਾਦੀ ਆ ਗਈ, ਕੋਈ ਪਾਰਟੀ ਫੰਕਸ਼ਨ ਆ ਗਿਆ, ਕੋਈ ਵੀ ਇੱਦਾਂ ਦੇ ਸਿਸਟਮ ਜਦੋਂ ਪ੍ਰੋਗਰਾਮ ਹੁੰਦੇ, ਸਾਡੀ ਸਾਰੀ ਅਸਲੀਅਤ ਤੇ ਕੀ ਹੈ ਭਲਾ? ਉੱਥੇ ਨਿਕਲ ਜਾਂਦੀ। ਉੱਥੇ ਹੀ ਸਾਡੇ ਕੋਲ ਫੈਸਲਾ ਨਹੀਂ ਲਿਆ ਜਾਂਦਾ ਕਿ ਨਹੀਂ, ਮੈਂ ਇੱਕ ਨੂੰ ਆਪਣਾ ਕੀ ਸੌਂਪਿਆ ਭਲਾ? ਜੀਵਨ ਸੌਂਪ ਦਿੱਤਾ। ਮੈਂ ਜਦੋਂ ਬਪਤਿਸਮਾ ਲਿਆ ਆ, ਮੈਂ ਆਪਣਾ ਪੁਰਾਣਾ ਜੀਵਨ ਕੀ ਕਰ ਚੁੱਕਾ? ਦਫਨ ਕਰ ਚੁੱਕਾ। ਹੁਣ ਮੈਂ ਜਦੋਂ ਪਾਣੀ ਤੋਂ ਬਾਹਰ ਆ, ਮੈਂ ਇੱਕ ਨਵੀਂ ਸ੍ਰਿਸ਼ਟੀ ਆ। ਹੁਣ ਮੈਂ ਆਪਣੇ ਵਿੱਚੋਂ ਇੱਕ ਨਵਾਂਪਨ ਦਿਖਾਉਣਾ ਆ। ਪੁਰਾਣੀ ਕੀ ਹੈ ਭਲਾ? ਪੁਰਾਣੀ ਨੂੰ ਮੈਂ ਉਤਾਰ ਦਿੱਤਾ, ਨਵੀਂ ਨੂੰ ਪਹਿਨ ਲਿਆ।
ਇਸ ਲਈ ਜਦੋਂ ਫੈਸਲੇ ਦੀਆਂ ਘੜੀਆਂ ਆਉਂਦੀਆਂ, ਫੈਸਲਾ ਲੈ ਹੀ ਨਹੀਂ ਪਾਉਂਦੇ। ਛੋਟੇ ਛੋਟੇ ਮਾਹੌਲ ਇੱਦਾਂ ਦੇ ਆਉਂਦੇ, ਵੱਡੇ ਤਾਂ ਆਉਂਦੇ ਨੇ ਸਾਡੇ ਅੱਗੇ। ਸ਼ਦਰਕ, ਮੇਸ਼ਕ, ਅਬੇਦਨਗੋ ਦੇ ਅੱਗੇ ਕੀ ਆਇਆ ਭਲਾ? ਵੱਡਾ ਮਾਹੌਲ ਆਇਆ। ਔਰ ਜਦੋਂ ਫੈਸਲਾ ਲਿਆ, ਫੈਸਲੇ ਤੋਂ ਬਾਅਦ ਹੋਰ ਮਾਹੌਲ ਭਿਆਨਕ ਆ। ਕਹਿੰਦੇ ਇਹਨਾਂ ਨੂੰ ਉਸ ਅੱਗ 'ਚ ਸਿੱਟੋ ਤੇ ਜਿਹਦਾ ਸੱਤ ਗੁਣਾ ਸੇਕ ਕੀ ਆ ਭਲਾ, ਹੋਰ ਵਧਾ ਦਿੱਤਾ ਜਾਵੇ। ਫੈਸਲਾ ਬਦਲਿਆ ਜਾ ਸਕਦਾ। ਮੈਂ ਕਿਉਂ ਇਹ ਗੱਲ ਕਰ ਰਿਹਾ ਭਲਾ? ਅਸੀਂ ਵਚਨ ਇਸ ਲਈ ਸਿੱਖਦੇ ਕਿ ਜ਼ਿੰਦਗੀ 'ਚ ਕੀ ਲਈਏ? ਫੈਸਲਾ ਲਈਏ। ਪਰ ਹੁੰਦਾ ਕੀ ਆ? ਹਾਲਾਤ ਹੋਣ ਤੇ ਫੈਸਲਾ ਲੈ ਨਹੀਂ ਪਾ ਰਹੇ। ਦੇਖ ਕੀ ਰਹੇ ਭਲਾ? ਦਾਊਦ ਕੀ ਫੈਸਲਾ ਲੈ ਰਿਹਾ? ਮੈਂ ਹੱਥ ਨਹੀਂ ਚਲਾਉਣਾ। ਪਹਿਲਾ ਸੈਮੂਅਲ 24 ਦੇ 1 ਤੋਂ 7 ਦੇ ਵਿੱਚ ਮਾਹੌਲ ਆਇਆ ਆ। ਦੇਖ ਦਾਊਦ, ਕਿੰਨੀ ਦੇਰ ਤੋਂ ਤੇਰੇ ਪਿੱਛੇ ਪਿਆ ਤੈਨੂੰ ਮਾਰਨ ਲਈ, 3000 ਛਾਂਟ ਕੇ ਲੈ ਕੇ ਆਇਆ, ਕੋਈ ਗੱਲ ਨਹੀਂ, ਬੇਟੀ ਵਿਧਵਾ ਹੋ ਜਾਵੇ, ਪਰ ਇਹਨੂੰ ਮਾਰਨਾ ਮੈਂ। ਦਾਊਦ, ਤੇਰੇ ਕੋਲ ਮੌਕਾ। ਫੈਸਲਾ ਕੀ ਲੈ ਰਿਹਾ? ਮੈਂ ਇਹਦੇ ਉੱਪਰ ਹੱਥ ਨਹੀਂ ਚਲਾਉਣਾ। ਸਾਡੇ ਅੱਗੇ ਫੈਸਲੇ ਆਉਂਦੇ, ਅਸੀਂ ਕੀ ਕਰਦੇ ਭਲਾ? ਅਸੀਂ ਫੈਸਲਾ ਸੰਸਾਰ ਨੂੰ ਖੁਸ਼ ਕਰਨ ਦਾ ਲੈ ਦਿੰਦੇ, ਅਸੀਂ ਫੈਸਲਾ ਆਪਣੇ ਜੀਵਨ ਨੂੰ ਸੌਖਾ ਕਰਨ ਦਾ ਲੈ ਦਿੰਦੇ, ਅਸੀਂ ਫੈਸਲਾ ਉਹ ਲੈਂਦੇ ਹਾਂ ਜਿਹਦੇ ਨਾਲ ਕੀ ਹੈ ਭਲਾ, ਸਾਨੂੰ ਖੁਸ਼ੀ ਮਿਲੇ। ਤੇ ਜੇ ਫੈਸਲਾ ਵਚਨ ਦੇ ਹੱਕ ਦਾ ਲੈ ਹੀ ਲੈਂਦੇ ਆ, ਤਾਂ ਫਿਰ ਸੱਤ ਗੁਣਾ ਸੇਕ ਵਧਾਉਣ ਦਾ ਫਰਮਾਨ ਆ ਜਾਂਦਾ ਅੱਗੇ। ਹੁਣ ਵੀ ਫੈਸਲਾ ਬਦਲਿਆ ਜਾ ਸਕਦਾ, ਪਰ ਸ਼ਦਰਕ ਮੇਸ਼ਕ ਆਪਣਾ ਕੀ ਨਹੀਂ ਬਦਲ ਰਹੇ ਭਲਾ? ਆਪਣਾ ਫੈਸਲਾ ਨਹੀਂ ਬਦਲਦੇ। ਮੇਰੇ ਪਿਆਰੋ, ਫੈਸਲਾ ਨਹੀਂ ਬਦਲਿਆ। ਜਦੋਂ ਅੱਗ ਦੀ ਭੱਠੀ 'ਚ ਸੁੱਟਿਆ, ਸੁੱਟਦੇ ਵੇਲੇ ਵੀ ਕੀ ਨਹੀਂ ਹੈ ਭਲਾ? ਸੁੱਟਦੇ ਵੇਲੇ ਤੱਕ ਵੀ ਪ੍ਰਭੂ ਆ ਨਹੀਂ ਰਿਹਾ। ਤੇ ਅੱਗ ਦੀਆਂ ਭੱਠੀਆਂ 'ਚ ਜਦੋਂ ਸੁੱਟ ਦਿੱਤਾ ਤੇ ਇਹਨਾਂ ਦਾ ਵਾਲ ਕੀ ਨਹੀਂ ਹੋਇਆ ਭਲਾ? ਹਾਂਜੀ, ਵਾਲ ਕੀ ਨਹੀਂ ਹੋਇਆ ਜੀ? ਅੱਗ 'ਚ ਵਿੰਗਾ ਕਿੱਦਾਂ ਹੋ ਜਾਊ? ਵਿੰਗਾ ਨਾ ਕਹੋ। ਇਹਨਾਂ ਦਾ ਇੱਕ ਵਾਲ ਵੀ ਕੀ ਨਹੀਂ ਹੈ ਭਲਾ? ਇੱਕ ਵਾਲ ਵੀ ਨਹੀਂ ਸੜਿਆ। ਤੇ ਪ੍ਰਭੂ ਉਦੋਂ ਨਹੀਂ ਆਇਆ ਜਦੋਂ ਅੱਗ 'ਚ ਸੁੱਟਣ ਲੱਗੇ, ਜਦੋਂ ਅੱਗ 'ਚ ਸਿੱਟ ਦਿੱਤਾ, ਸਰਵ ਸ਼ਕਤੀਮਾਨ ਪਰਮੇਸ਼ਰ ਕੀ ਹੈ ਭਲਾ, ਉਦੋਂ ਅੱਗ ਦੇ ਵਿੱਚ ਆਇਆ। ਮੇਰੇ ਪਿਆਰੋ, ਸਾਡੇ ਜੀਵਨ 'ਚ ਅਸੀਂ ਅਗਰ ਚਾਹੁੰਦੇ ਹਾਂ ਪ੍ਰਭੂ ਮਹਿਮਾ ਨੂੰ ਪ੍ਰਗਟ ਕਰੇ, ਤਾਂ ਫਿਰ ਫੈਸਲਾ ਲੈਣਾ ਪੈਣਾ। ਵਚਨ ਇਸੇ ਲਈ ਸਿੱਖਦੇ ਹਾਂ ਕਿ ਕੀ ਲੈ ਸਕੀਏ? ਬੁਰੇ ਹਾਲਾਤਾਂ 'ਚ ਫੈਸਲਾ ਲੈ ਸਕੀਏ। ਤੇ ਜਦੋਂ ਫੈਸਲਾ ਲੈਣਾ ਆ, ਤੇ ਫੈਸਲਾ ਲੈਣ ਤੋਂ ਬਾਅਦ ਮਾਹੌਲ ਹੋਰ ਭਿਆਨਕ ਆ, ਤੇ ਉਸ ਭਿਆਨਕ ਮਾਹੌਲ ਦੇ ਵਿੱਚ ਵੀ ਮੈਂ ਫੈਸਲਾ ਕੀ ਰੱਖਣਾ ਭਲਾ? ਆਪਣਾ ਮਜ਼ਬੂਤ ਰੱਖਣਾ। ਕੀ ਰੱਖਣਾ ਫੈਸਲਾ? ਮਜ਼ਬੂਤ। ਅੱਗ ਦੀ ਭੱਠੀ 'ਚ ਜਾਓਗੇ ਤੇ ਉਹਨੇ ਆਉਣਾ ਹੈ। ਅੱਜ ਕਹਿੰਦੇ ਫੈਸਲਾ ਲਈਏ ਨਾ ਤੂੰ, ਤੇ ਤੂੰ ਕੀ ਹੈ ਭਲਾ, ਤੂੰ ਇਦਾਂ ਹੀ ਆ ਜਾ। ਇਦਾਂ ਨਹੀਂ ਹੋਣਾ ਉਹਨੇ, ਇਦਾਂ ਆਪਣੀ ਮਹਿਮਾ ਨੂੰ ਪ੍ਰਗਟ ਉਹਨੇ ਕਰਨਾ ਨਹੀਂ ਹੈ। ਇਸ ਲਈ ਮੇਰੇ ਪਿਆਰੋ, ਯਾਦ ਰੱਖਣਾ, ਵਚਨ, ਸੰਗਤੀ, ਪ੍ਰਾਰਥਨਾ, ਆਰਾਧਨਾ ਕਿਉਂ ਆ? ਅਸੀਂ ਆਪਣੇ ਜੀਵਨ 'ਚ ਆਏ ਹੋਏ ਹਾਲਾਤਾਂ 'ਚ ਇੱਕ ਮਜ਼ਬੂਤ ਕੀ ਲੈ ਸਕੀਏ? ਫੈਸਲਾ।
ਪਰ ਬੜੀ ਬੜੀ ਦੁਖੀ ਮਨ ਨਾਲ ਕਹਿਣਾ ਪੈ ਰਿਹਾ, ਪਰ ਫੈਸਲੇ ਕੀ ਹੈ ਸਾਡੇ? ਸਾਡੇ ਫੈਸਲੇ ਕੱਚੇ ਆ। ਫਿਰ ਵੀ ਪ੍ਰਭੂ ਸਾਨੂੰ ਕੀ ਦਿੰਦਾ? ਸਾਨੂੰ ਮੌਕਾ ਦਿੰਦਾ। ਫਿਰ ਵੀ ਆਪਣੀ ਪਵਿੱਤਰ ਹਜ਼ੂਰੀ 'ਚ ਸਾਨੂੰ ਕੀ ਆ? ਸਾਨੂੰ ਬੈਠਣ ਦਾ ਮੌਕਾ ਦਿੰਦਾ। ਉਹ ਭਸਮ ਕਰਨ ਵਾਲੀ ਕੀ ਆ? ਅੱਗ ਆ। ਫਿਰ ਵੀ ਸਾਨੂੰ ਢੀਠਾਂ ਨੂੰ, ਸਾਨੂੰ ਹਠਿਆਂ ਨੂੰ ਉਹ ਮੌਕਾ ਦਿੰਦਾ ਰਹਿੰਦਾ, ਕੋਈ ਨਹੀਂ, ਤੇਰੇ ਕੋਲ ਮੌਕਾ ਹੈ, ਤੂੰ ਸੁਧਰ ਜਾ, ਤੂੰ ਆਪਣੇ ਜੀਵਨ 'ਚ ਕੀ ਆ, ਫੈਸਲਾ ਲੈਣ ਲਈ ਕੀ ਹੋ ਜਾ, ਤਿਆਰ ਹੋ ਜਾ। ਅੱਗ ਦੀ ਭੱਠੀ 'ਚ ਜਦੋਂ ਗਿਆ, ਉਦੋਂ ਚੌਥਾ ਆਇਆ, ਪਹਿਲਾਂ ਨਹੀਂ ਆਇਆ ਉਹ। ਫੈਸਲਾ ਲੈਣ ਤੋਂ ਪਹਿਲਾਂ ਨਹੀਂ ਆਇਆ, ਫੈਸਲਾ ਲੈਣ ਤੋਂ ਬਾਅਦ ਨਹੀਂ ਆਇਆ। ਜਦੋਂ ਸਿੱਟ ਦਿੱਤਾ ਅੱਗ 'ਚ, ਕੀ ਹੈ ਭਲਾ, ਉਦੋਂ ਆਇਆ। ਸੇਮ ਦੂਸਰੀ ਉਦਾਹਰਨ ਦਾਨੀਏਲ ਵੀ ਦੇਖ ਲੈਂਦੇ ਆਪਾਂ। ਦਾਨੀਏਲ ਦੇ ਸਮੇਂ 'ਚ ਰਾਜਾ ਦਾਰਾ ਕੀ ਆਗਿਆ ਨਿਕਲੀ ਭਲਾ? ਕਹਿੰਦਾ 30 ਦਿਨ ਤੱਕ ਸਾਰੇ ਹੀ ਲੋਕਾਂ ਨੇ ਕਿਹਦੀ ਆਰਾਧਨਾ ਕਰਨੀ ਭਲਾ? ਰਾਜਾ ਦਾਰਾ ਦੀ ਆਰਾਧਨਾ ਹੋਊਗੀ। ਜਿਹਨੇ ਵੀ ਆਪਣੇ ਪਰਮੇਸ਼ਰ ਦੀ ਆਰਾਧਨਾ ਕੀਤੀ, ਚੁੱਕ ਕੇ ਕਿੱਥੇ ਸੁੱਟਣਾ ਭਲਾ ਇਹਨਾਂ ਨੂੰ? ਸ਼ੇਰਾਂ ਦੇ ਘੁਰਨੇ 'ਚ ਸੁੱਟਣਾ ਕਹਿੰਦੇ। ਤੇ ਸ਼ੇਰ ਵੀ ਕਿਹੜੇ ਭਲਾ? ਰੱਜੇ ਹੋਏ ਨਹੀਂ, ਭੁੱਖੇ ਸ਼ੇਰ, ਜਿਹੜੇ ਕੁਛ ਦਿਨ ਤੋਂ ਕੀ ਹੈ ਭਲਾ, ਭੁੱਖੇ ਰੱਖੇ ਹੋਏ, ਉਹਨਾਂ ਦੇ ਘੁਰਨੇ 'ਚ ਸੁੱਟਣਾ ਇਹਨਾਂ ਨੂੰ। ਆਗਿਆ 30 ਦਿਨ ਤੱਕ ਰਾਜੇ ਦੀ ਆਰਾਧਨਾ ਹੋਊਗੀ। ਦਾਨੀਏਲ ਦੇ ਅੱਗੇ ਬੜੀ ਪਰਿਸਥਿਤੀ ਬੜੀ ਮੁਸ਼ਕਲ ਆ, ਕਿਉਂਕਿ ਦਾਨੀਏਲ ਦੇ ਬਾਰੇ ਜਦੋਂ ਅਸੀਂ ਪੜ੍ਹਦੇ ਹਾਂ ਤੇ ਅਸੀਂ ਇਹ ਦੇਖਦੇ ਹਾਂ ਕਿ ਇਹ ਇੱਕ ਐਸਾ ਵਿਅਕਤੀ ਆ ਜਿਹੜਾ ਪੂਰੇ ਦਿਨ ਦੇ ਵਿੱਚ ਤਿੰਨ ਟਾਈਮ ਪ੍ਰਭੂ ਦੇ ਚਰਨਾਂ 'ਚ ਬਹਿੰਦਾ। ਪ੍ਰਧਾਨ ਮੰਤਰੀ ਆ, ਇੱਕ ਉੱਚੇ ਅਹੁਦੇ ਤੇ ਆ। ਉੱਚੇ ਅਹੁਦੇ ਤੇ ਹੋਣ ਦੇ ਬਾਵਜੂਦ ਵੀ ਪ੍ਰਭੂ ਦੇ ਚਰਨਾਂ 'ਚ ਕਿੰਨੀ ਵਾਰ ਬਹਿੰਦਾ ਭਲਾ? ਤਿੰਨ ਟਾਈਮ ਬਹਿੰਦਾ, ਸਵੇਰੇ, ਦੁਪਹਿਰ ਔਰ ਸ਼ਾਮ। ਉਹ ਐਸਾ ਵਿਅਕਤੀ ਜਿਹੜਾ ਲਗਾਤਾਰ ਪ੍ਰਭੂ ਦੇ ਚਰਨਾਂ 'ਚ ਹਰ ਰੋਜ਼ ਬਹਿੰਦਾ, ਉਹਦੇ ਅੱਗੇ ਪਰਿਸਥਿਤੀ ਕਿੱਦਾਂ ਦੀ ਆ ਗਈ ਕਿ 30 ਦਿਨ ਤੱਕ ਕਿਸੇ ਨੇ ਵੀ ਆਪਣੇ ਪ੍ਰਭੂ ਦੀ ਆਰਾਧਨਾ ਨਹੀਂ ਕਰਨੀ। ਜਿਹਨੇ ਕਰਨੀ, ਕਿਹਦੀ ਕਰਨੀ ਭਲਾ? ਰਾਜੇ ਦੀ ਆਰਾਧਨਾ ਹੋਊਗੀ। ਦੋ ਗੱਲਾਂ ਸਿੱਖਣ ਨੂੰ ਮਿਲ ਰਹੀਆਂ। ਇੱਕ ਤੇ ਇੱਕ ਅਹੁਦੇਦਾਰ ਵਿਅਕਤੀ ਤਿੰਨ ਟਾਈਮ ਪ੍ਰਭੂ ਦਾ ਧੰਨਵਾਦ ਕਰਦਾ, ਤੇ ਅੱਜ ਕੱਲ੍ਹ ਦੇ ਭੈਣ ਭਰਾਵਾਂ ਕੋਲੋਂ ਇੱਕ ਟਾਈਮ ਕਰਨਾ ਵੀ ਕੀ ਹੈ? ਬੜਾ ਬੜਾ ਮੁਸ਼ਕਲ। ਇੱਕ ਇਹ ਸਿੱਖਣ ਨੂੰ ਮਿਲਦਾ ਤੇ ਦੂਜੀ ਇਹ ਮਿਲੀ ਆ, ਹੁਣ ਪਰਿਸਥਿਤੀ ਕੀ ਆ? ਰੋਜ਼ ਪ੍ਰਭੂ ਦੇ ਚਰਨਾਂ 'ਚ ਬਹਿੰਦਾ ਆ ਕੇ, ਮਾਹੌਲ ਰਾਜੇ ਦੀ ਆਗਿਆ ਨਿਕਲ ਆਈ ਹੈ ਔਰ ਗੁਲਾਮੀ ਦੇ ਵਿੱਚ ਰਹਿ ਰਿਹਾ। ਰਾਜੇ ਦੇ ਮਨ ਨੂੰ ਪਰਮੇਸ਼ਰ ਨੇ ਇਹਦੇ ਉੱਤੇ ਨਮਰ ਕੀਤਾ ਹੈ, ਰਾਜੇ ਨੇ ਇਹਨੂੰ ਅਹੁਦਾ ਦਿੱਤਾ ਹੈ। ਉਹੀ ਰਾਜੇ ਦੀ ਆਗਿਆ ਕਿ ਕੀ ਹੋ ਜਾ, 30 ਦਿਨ ਤੱਕ ਮੇਰੀ ਆਰਾਧਨਾ। ਕਿੰਨੀ ਕਠਿਨ ਇੱਕ ਪਰਿਸਥਿਤੀ ਹੈ। ਦਾਨੀਏਲ ਸੋਚ ਸਕਦਾ, ਮੈਂ ਤੇ ਆਪ ਇਸ ਗੁਲਾਮੀ ਦੇ ਦੇਸ਼ 'ਚ ਆਇਆ, ਪਰਮੇਸ਼ਰ ਨੇ ਰਾਜੇ ਦੇ ਮਨ ਨੂੰ ਨਮਰ ਕੀਤਾ ਹੈ ਤੇ ਮੈਨੂੰ ਇੱਕ ਅਹੁਦੇ ਤੇ ਬਿਠਾਇਆ ਹੋਇਆ। ਅੱਜ ਉਹੀ ਰਾਜਾ ਇਹ ਆਗਿਆ ਕੱਢ ਰਿਹਾ, ਅਗਰ ਮੈਂ ਰਾਜੇ ਦੀ ਆਗਿਆ ਨਹੀਂ ਮੰਨੀ ਤੇ ਇਹ ਵੀ ਮੇਰੇ ਲਈ ਕੀ ਨਹੀਂ ਹੈ, ਠੀਕ ਨਹੀਂ ਹੈ। ਪਰ ਜੇ ਮੈਂ ਰਾਜੇ ਦੀ ਆਗਿਆ ਦੇ ਖਿਲਾਫ ਜਾਣਾ ਜੇ ਮੈਂ ਪਰਮੇਸ਼ਰ ਦੀ ਆਗਿਆ ਦੇ ਖਿਲਾਫ ਚਲਾ ਗਿਆ, ਤੇ ਇਹ ਵੀ ਮੇਰੇ ਲਈ ਕੀ ਨਹੀਂ ਹੈ ਭਲਾ? ਠੀਕ ਨਹੀਂ। ਇਸ ਲਈ ਮਨੁੱਖ ਦੀ ਆਗਿਆ ਤੋਂ ਜ਼ਿਆਦਾ ਜ਼ਰੂਰੀ ਕਿਹਦੀ ਆਗਿਆ ਮੇਰੇ ਲਈ? ਪਰਮੇਸ਼ਰ ਦੀ। ਇਸ ਲਈ ਪ੍ਰਭੂ ਦਾ ਦਾਸ ਪੌਲੁਸ ਕਹਿੰਦਾ, ਜੇ ਮੈਂ ਮਨੁੱਖਾਂ ਨੂੰ ਖੁਸ਼ ਕਰਦਾ ਤੇ ਮੈਂ ਪਰਮੇਸ਼ਰ ਦਾ ਕੀ ਨਾ ਹੁੰਨਾ? ਦਾਸ ਨਾ ਹੁੰਨਾ। ਸੋ ਫੈਸਲਾ ਕੀ ਕੀਤਾ? ਮੈਂ ਤੇ ਆਪਣੇ ਪ੍ਰਭੂ ਦੀ ਆਰਾਧਨਾ ਹੀ ਕਰਨੀ। ਔਰ ਜਦੋਂ ਆਰਾਧਨਾ ਕੀਤੀ ਗਈ, ਜਿਹੜੇ ਇਹਨੂੰ ਫਸਾ ਰਹੇ ਆ, ਉਹ ਪਹਿਲਾਂ ਤਾੜ 'ਚ ਬੈਠੇ ਸੀਗੇ, ਕਦੋਂ ਇਹ ਬੈਠੇ ਤੇ ਅਸੀਂ ਕੀ ਕਰੀਏ ਭਲਾ? ਅਸੀਂ ਦੱਸੀਏ ਜਾ ਕੇ ਰਾਜੇ ਨੂੰ। ਇਹਨੇ ਰਾਜੇ ਦੀ ਆਗਿਆ ਦੇ ਬਾਵਜੂਦ ਵੀ ਆਪਣੇ ਪ੍ਰਭੂ ਦੇ ਚਰਨਾਂ 'ਚ ਬਹਿਣਾ ਕੀ ਕੀਤਾ ਭਲਾ? ਫੈਸਲਾ ਲਿਆ, ਮੈਂ ਆਪਣੇ ਪ੍ਰਭੂ ਦੀ ਆਰਾਧਨਾ ਕਰਨੀ। ਪਰ ਸਥਿਤੀ ਦਾ ਨਹੀਂ ਸੋਚਿਆ, ਮਾਹੌਲ ਕੀ ਹੋਊਗਾ, ਮੇਰੇ ਫੈਸਲੇ ਤੋਂ ਬਾਅਦ ਕੀ ਹੋਊਗਾ। ਮੈਂ ਕੀ ਸਮਝਾਉਣਾ ਚਾਹੁੰਦਾ? ਫੈਸਲਾ ਪਰਮੇਸ਼ਰ ਦੇ ਹੱਕ ਦਾ ਲਿਆ ਉਹਨੇ, ਫਿਰ ਪਰਮੇਸ਼ਰ ਦੇ ਖਿਲਾਫ ਨਹੀਂ। ਕੀ ਹੈ ਭਲਾ? ਪਰਮੇਸ਼ਰ ਦੇ ਹੱਕ ਦਾ। ਅਸੀਂ ਵਚਨ ਕਿਉਂ ਸਿੱਖਦੇ? ਆਪਣੀ ਜ਼ਿੰਦਗੀਆਂ 'ਚ ਫੈਸਲਾ ਕੀ ਲੈਣਾ ਭਲਾ? ਪਰਮੇਸ਼ਰ ਦੇ ਵਚਨ ਦੇ ਹੱਕ ਦਾ। ਪਰ ਪੰਗਾ ਕੀ ਆ? ਵਚਨ ਸਿੱਖੀ ਜਾਂਦੇ ਤੇ ਜਦੋਂ ਫੈਸਲੇ ਦੀ ਘੜੀ ਆਉਂਦੀ, ਉਦੋਂ ਆਪਣੇ ਆਪ ਨੂੰ ਕਿੱਦਾਂ ਖੁਸ਼ ਕੀਤਾ ਜਾ ਸਕਦਾ, ਸੰਸਾਰ ਨੂੰ, ਮਨੁੱਖਾਂ ਨੂੰ ਕਿੱਦਾਂ, ਰਿਸ਼ਤੇਦਾਰਾਂ, ਭੈਣ ਭਰਾਵਾਂ ਨੂੰ ਖੁਸ਼ ਕੀਤਾ ਜਾ ਸਕਦਾ। ਅਸੀਂ ਵਚਨ ਨੂੰ ਸਿੱਖ ਸਿੱਖ ਕੇ, ਵਚਨ ਨੂੰ ਪੜ੍ਹ ਪੜ੍ਹ ਕੇ, ਸੰਗਤੀਆਂ ਬੰਦਗੀਆਂ ਕਰ ਕਰਕੇ ਆਸ਼ੀਸ਼ ਦਾ ਕਾਰਨ ਨਹੀਂ ਬਣ ਰਹੇ, ਸ਼ਰਾਪ ਦਾ ਕਾਰਨ ਬਣ ਰਹੇ ਹਾਂ ਅਸੀਂ। ਇਸ ਲਈ ਅਸੀਂ ਆਪਣੇ ਜੀਵਨਾਂ ਤੇ ਧਿਆਨ ਕਰਨਾ, ਮੇਰੇ ਫੈਸਲੇ ਕੀ ਆ, ਮੈਂ ਕਿਉਂ ਵਚਨ ਸਿੱਖ ਰਿਹਾ, ਕਿਉਂ ਪ੍ਰਭੂ ਦੇ ਚਰਨਾਂ 'ਚ ਸਮਾਂ ਗੁਜ਼ਾਰਦਾ, ਕਿਉਂ ਆਰਾਧਨਾ ਪ੍ਰਾਰਥਨਾ ਕਰਦਾ। ਜਦੋਂ ਇਹਨੂੰ ਸਾਬਤ ਕਰਨ ਦਾ ਸਮੇਂ ਆਉਂਦਾ, ਉਦੋਂ ਮੈਂ ਕੀ ਆ ਭਲਾ? ਮੈਂ ਆਪਣੀ ਬੁੱਧ ਦਾ, ਸਮੇਂ ਦਾ ਸਹਾਰਾ ਲੈਣਾ। ਦਾਨੀਏਲ ਨੇ ਫੈਸਲਾ ਕਰ ਲਿਆ ਕਿ ਮੈਂ ਪ੍ਰਭੂ ਦੇ ਚਰਨਾਂ 'ਚ ਬੈਠਣਾ, ਮਾਹੌਲ ਕੁਛ ਵੀ ਹੋਵੇ। ਬੈਠ ਗਿਆ। ਵਿਰੋਧੀਆਂ ਨੇ ਸ਼ਿਕਾਇਤ ਲਗਾਈ, ਰਾਜਾ ਦੁਖੀ ਆ, ਪਰ ਰਾਜੇ ਨੇ ਆਪਣੀ ਗੱਲ ਕਹੀ ਆ, ਉਹਨੂੰ ਪੂਰੀ ਤੇ ਕਰਨੀ ਹੀ ਪੈਣੀ। ਆਗਿਆ ਹੋ ਗਈ, ਦਾਨੀਏਲ ਨੂੰ ਸ਼ੇਰਾਂ ਦੇ ਘੁਰਨੇ 'ਚ ਕੀ ਆ, ਸਿੱਟਿਆ ਜਾਵੇ। ਹੁਣ ਜਦੋਂ ਤੱਕ ਸ਼ੇਰਾਂ ਦੇ ਘੁਰਨੇ 'ਚ ਸਿੱਟਣ ਲਈ ਕਿਹਾ ਨਾ, ਪ੍ਰਭੂ ਨਹੀਂ ਆਇਆ। ਪਹਿਲਾ ਫੈਸਲਾ ਲਿਆ, ਬੜਾ ਮੁਸ਼ਕਲ ਸੀ। ਫੈਸਲਾ ਲੈਣ ਤੋਂ ਬਾਅਦ ਸੁਨੇਹਾ ਕੀ ਆਇਆ ਭਲਾ? ਸ਼ੇਰਾਂ ਦੇ ਘੁਰਨੇ 'ਚ ਜਾਣਾ ਬੜਾ ਮੁਸ਼ਕਲ ਆ। ਹਜੇ ਵੀ ਇਨਕਾਰ ਕਰਦੇ, ਹਜੇ ਵੀ ਮਾਫੀ ਮੰਗ ਸਕਦਾ ਨਹੀਂ। ਜਦੋਂ ਸ਼ੇਰਾਂ ਦੇ ਘੁਰਨੇ 'ਚ ਸਿੱਟਿਆ ਗਿਆ, ਸਾਰੀ ਰਾਤ ਸ਼ੇਰਾਂ ਦੇ ਘੁਰਨੇ ਦੇ ਵਿੱਚ ਰਿਹਾ। ਤੜਕੇ ਹੀ ਰਾਜਾ ਆ ਗਿਆ, ਆਵਾਜ਼ ਮਾਰ ਕੇ ਪੁੱਛਿਆ, ਦਾਨੀਏਲ ਤੂੰ ਠੀਕ ਆ? ਤੇ ਸੁਨੇਹਾ ਕੀ ਆ ਰਿਹਾ, ਵਿੱਚੋਂ ਆਵਾਜ਼ ਕੀ ਆ ਰਹੀ ਭਲਾ? ਮੈਂ ਬਿਲਕੁਲ ਕੀ ਆ? ਬਿਲਕੁਲ ਠੀਕ। ਕਿਹਨੇ ਸੰਭਾਲਿਆ? ਪ੍ਰਭੂ ਨੇ ਸੰਭਾਲ ਲਿਆ। ਕਿਉਂ? ਕਿਉਂਕਿ ਫੈਸਲਾ ਪਰਮੇਸ਼ਰ ਦੇ ਹੱਕ ਦਾ ਲਿਆ। ਫਿਰ ਇਹਨਾਂ ਨੂੰ ਕੱਢਿਆ ਗਿਆ ਤੇ ਜਿਨ੍ਹਾਂ ਨੇ ਸਾਜ਼ਿਸ਼ ਕਰਕੇ ਫਸਾਇਆ, ਵਚਨ ਇਸ ਪ੍ਰਕਾਰ ਦੱਸਦਾ, ਉਹਨਾਂ ਨੂੰ ਘੁਰਨੇ 'ਚ ਸਿੱਟਿਆ ਹੀ ਆ ਤੇ ਫਰਸ਼ ਤੇ ਵੀ ਨਹੀਂ ਡਿੱਗੇ ਉਹ ਹਜੇ ਆ ਕੇ। ਸ਼ੇਰਾਂ ਨੇ ਉੱਪਰੋਂ ਹੀ ਕੀ ਕਰ ਲਿਆ ਭਲਾ? ਸਿੱਧਾ ਹੀ ਮੂੰਹਾਂ ਦੇ ਵਿੱਚ ਤੇ ਹੱਡੀਆਂ ਸਮੇਤ ਚੱਬ ਲਿਆ ਇਹਨਾਂ ਨੂੰ।
ਭੁੰਜੇ ਵੀ ਨਹੀਂ ਡਿੱਗਣ ਦਿੱਤਾ, ਇੰਨੇ ਭੁੱਖੇ ਸ਼ੇਰ ਸੀ। ਪਰ ਦਾਨੀਏਲ ਨੂੰ ਕੀ ਹੈ ਭਲਾ? ਦਾਨੀਏਲ ਨੂੰ ਜੀਭ ਤੱਕ ਵੀ ਨਹੀਂ ਲਗਾਈ ਉਹਨਾਂ ਨੇ। ਆਹ ਆ ਪਰਮੇਸ਼ਰ। ਕਦੋਂ ਪਰਮੇਸ਼ਰ ਆਪਣਾ ਕੰਮ ਸਾਡੇ ਜੀਵਨਾਂ 'ਚ ਕਰਦਾ? ਜਦੋਂ ਅਸੀਂ ਆਪਣੇ ਜੀਵਨ 'ਚ ਵਚਨ ਦੇ ਹੱਕ ਦਾ ਕੀ ਲੈਂਦੇ ਆ? ਫੈਸਲਾ ਲੈਂਦੇ ਆ। ਫੇਰ ਨਿਚੋੜ ਆ ਰਿਹਾ ਕੀ ਹੈ ਭਲਾ? ਇਸੇ ਲਈ ਸੰਗਤੀ, ਬੰਦਗੀ, ਵਚਨ, ਆਰਾਧਨਾ ਅਸੀਂ ਕਰਦੇ ਹਾਂ। ਜਦੋਂ ਜੀਵਨ 'ਚ ਹਾਲਾਤ, ਪਰਿਸਥਿਤੀਆਂ ਆਉਣ, ਤੇ ਇਹ ਬਣੀਆਂ ਹੀ ਰਹਿਣੀਆਂ ਸਾਡੇ ਜੀਵਨ 'ਚ, ਉਦੋਂ ਮੈਂ ਆਪ ਸਿੱਖੇ ਗਏ ਵਚਨ ਦੇ ਦੁਆਰਾ ਕੀ ਲੈ ਸਕਾਂ? ਆਪਣੇ ਜੀਵਨ 'ਚ ਨਿਰਣੇ ਲੈ ਸਕਾਂ, ਫੈਸਲਾ ਲੈ ਸਕਾਂ। ਮੇਰੇ ਪਿਆਰੋ, ਫੈਸਲਾ ਲਵਾਂਗੇ ਤੇ ਪਰਮੇਸ਼ਰ ਸਾਡੇ ਜੀਵਨ 'ਚ ਆਪਣੀ ਮਹਿਮਾ ਨੂੰ ਕੀ ਕਰੂਗਾ? ਪ੍ਰਗਟ ਕਰੂਗਾ। ਦਾਊਦ ਨੇ ਕੀ ਲਿਆ? ਫੈਸਲਾ ਲਿਆ। ਕੀ ਲਿਆ ਭਲਾ? ਮੈਂ ਹੱਥ ਨਹੀਂ ਚਲਾਊਂਗਾ। ਮੌਕਾ ਆ ਤੁਹਾਨੂੰ ਔਰ ਮੈਨੂੰ ਵੀ ਪਰਮੇਸ਼ਰ ਐਸੇ ਮੌਕੇ ਦਿੰਦਾ, ਤੁਹਾਡੇ ਸਾਹਮਣੇ ਆ, ਕਰ ਲਓ ਰਾਂਝਾ ਰਾਜੀ। ਤੇ ਜਦੋਂ ਸਾਡੇ ਅੱਗੇ ਪਰਿਸਥਿਤੀਆਂ ਆਉਂਦੀਆਂ, ਅਸੀਂ ਕੀ ਕਰਦੇ ਭਲਾ? ਅਸੀਂ ਕਹਿੰਦੇ ਸਾਡੇ ਅੱਗੇ ਤੇ ਆਹ ਮਾਹੌਲ ਪ੍ਰਭੂ ਲੈ ਕੇ ਆਇਆ, ਕਰ ਲਈਏ ਰਾਂਝਾ ਰਾਜੀ ਤੇ ਫਿਰ ਕਰ ਲੈਂਦੇ ਆ। ਇੱਥੋਂ ਅਸੀਂ ਕੀ ਖਾ ਜਾਂਦੇ ਭਲਾ? ਅਸੀਂ ਮਾਰ ਖਾਂਦੇ। ਇਸ ਲਈ ਧਿਆਨ ਰੱਖਣਾ, ਮੈਂ ਆਪਣੇ ਜੀਵਨ 'ਚ ਜੋ ਫੈਸਲੇ ਕਰ ਰਿਹਾ, ਕੀ ਇਹ ਫੈਸਲੇ ਵਚਨ ਦੇ ਅਨੁਸਾਰ ਆ ਜਾਂ ਵਚਨ ਦੇ ਖਿਲਾਫ ਆ? ਆਈਏ ਆਪਣੇ ਅੱਖਾਂ ਨੂੰ ਬੰਦ ਕਰਦੇ, ਸਿਰਾਂ ਝੁਕਾਉਂਦੇ, ਪ੍ਰਾਰਥਨਾ ਕਰਦੇ। ਸਰਵਸ਼ਕਤੀਮਾਨ ਪਿਤਾ, ਧੰਨਵਾਦ ਕਰਦੇ ਹਾਂ ਖੁਦਾਵੰਦ ਅੱਜ ਦੇ ਅੱਛੇ ਸਮੇਂ ਦੇ ਲਈ। ਇਸ ਛੋਟੇ ਮੈਸੇਜ ਦੇ ਦੁਆਰਾ ਇੱਕ ਵਾਰ ਫਿਰ ਤੁਸੀਂ ਸਾਡੇ ਨਾਲ ਗੱਲ ਕੀਤੀ ਹੈ। ਧੰਨਵਾਦ ਹੋ ਪ੍ਰਭੂ ਤੇਰੇ ਪਵਿੱਤਰ ਵਚਨਾਂ ਦੇ ਲਈ, ਇਹਨਾਂ ਜਿਉਂਦਿਆਂ ਵਚਨਾਂ ਲਈ, ਸ਼ਕਤੀਸ਼ਾਲੀ ਵਚਨਾਂ ਲਈ। ਖੁਦਾਵੰਦ, ਤੁਸੀਂ ਪ੍ਰਭੂ ਇੱਕ ਵਾਰ ਫਿਰ ਸਾਨੂੰ ਟੁੰਬਿਆ ਆ। ਧੰਨਵਾਦ ਹੋ ਪ੍ਰਭੂ, ਤੇਰਾ ਵਚਨ ਸੁਣਾਉਣ ਵਾਲੇ ਜਾਂ ਸੁਣਨ ਵਾਲੇ ਹੀ ਨਹੀਂ, ਬਲਕਿ ਅਸੀਂ ਸਭ ਇਹਨਾਂ ਵਚਨਾਂ ਨੂੰ ਆਪਣੇ ਜੀਵਨ 'ਚ ਗ੍ਰਹਿਣ ਕਰਨ ਵਾਲੇ ਹੋਈਏ, ਤੇਰੇ ਵਚਨਾਂ ਤੇ ਚੱਲਣ ਵਾਲੇ ਹੋਈਏ ਔਰ ਤੁਹਾਡੀ ਇੱਛਾ ਨੂੰ ਪੂਰਾ ਕਰਨ ਵਾਲੇ ਹੋਈਏ ਪਿਤਾ। ਧੰਨਵਾਦ ਖੁਦਾਵੰਦ, ਸਾਡੇ ਜੀਵਨਾਂ 'ਚ ਵੀ ਜਦੋਂ ਹਾਲਾਤ ਚੱਲ ਰਹੇ ਆ, ਜੋ ਹਾਲਾਤ ਆ ਰਹੇ ਆ, ਹਰ ਹਾਲਾਤ ਦੇ ਵਿੱਚ ਖੁਦਾਵੰਦ ਵਚਨ ਦੇ ਹੱਕ ਦਾ ਫੈਸਲਾ ਲੈ ਸਕੀਏ ਖੁਦਾਵੰਦ, ਔਰ ਤੁਹਾਡੀ ਇੱਛਾ ਨੂੰ ਪੂਰਾ ਕਰ ਸਕੀਏ, ਤੂੰ ਐਸੀ ਕਿਰਪਾ ਦੇ। ਧੰਨਵਾਦ ਹੋ ਪ੍ਰਭੂ, ਯੀਸ਼ੂ ਮਸੀਹ ਦੇ ਨਾਮ ਦੇ ਵਿੱਚ ਮੰਗਦੇ, ਆਮੀਨ, ਆਮੀਨ।